ਖੋਇਆ ਵੀ ਆ ਰਹੇ ਆਂ ਤੇ ਅਜੇ ਸੀ ਮਾਰਨਿੰਗ ਤੋਂ ਹੀ ਇੱਥੇ ਲੱਗੇ ਹੋਏ ਆਂ ਮਾਰਨਿੰਗ ਤੋਂ ਅਸੀਂ ਦੋ ਬੱਸੇ ਰੋਕੀਆਂ ਇੱਕ ਨੂੰ ਚੈੱਕ ਕੀਤਾ ਉਹਦੇ ਵਿੱਚ ਨਹੀਂ ਕੁਝ ਮਿਲਿਆ ਪਰ ਇੱਕ ਦੇ ਵਿੱਚੋਂ ਸਾਨੂੰ ਆਹ ਰਾਉਂਡ 6 ਕੁਇੰਟਲਸ ਆਫ ਖੋਇਆ ਸਵੀਟ ਖੋਇਆ ਵੀ ਹੈ ਔਰ ਫਿੱਕਾ ਖੋਇਆ ਵੀ ਹੈ ਪਲੱਸ ਸੜ ਕੁਝ ਮਠਾਈਆਂ ਵੀ ਮਿਲੀਆਂ ਤੇ ਇਹਨਾਂ ਦੇ ਸੈਂਪਲਸ ਲੈ ਜਾਣਗੇ ਔਰ ਇਹਨਾਂ ਨੂੰ ਸੀਜ਼ ਕੀਤਾ ਜਾਵੇ ਮੈਮ ਕਿਹੜੀਆਂ ਦੁਕਾਨਾਂ ਤੇ ਜਾਣਾ ਸੀ ਕੋਈ ਜਾਣਕਾਰੀ ਮਿਲੀ ਹੈ ਕਿ ਉੱਥੇ ਵੀ ਛਾਪਾ ਮਾਰਿਆ ਜਾ ਸਕੀਂ ਨਹੀਂ ਉਹ ਬੇਸ ਨੂੰ ਦੇਖ ਕੇ ਸੀ ਜਿਸ ਸਟੋਰਸ ਕਰ ਰਹੇ ਹਨ ਅੰਡਰ ਇੰਡਸਟਰੀਜ਼ ਆਰਾਊਂਡ 6 ਕੁਇੰਟਲਸ ਹੈਗੇ ਮਨੂੰ ਜਿਸ ਤਰ੍ਹਾਂ ਤੋਂ ਹਰਾਂ ਦੇ ਸੀਜ਼ਨ ਦੀ ਸ਼ੁਰੂਆਤ ਹੋ ਗਈ ਆ ਲੱਗਦਾ ਕਿ ਇਸ ਤਰ੍ਹਾਂ ਦੀ ਕਾਰਵਾਈਆਂ ਅੱਗੇ ਚਲਦੀਆਂ ਰਹਿਣਗੀਆਂ ਕਿਉਂਕਿ ਪਿੱਛੇ ਵੀ ਗਏ ਰਹੇ ਆਂ ਬੜੀਆਂ ਨਹੀਂ ਬਿਲਕੁਲ ਚਲਦੀਆਂ ਰਹਿਣਗੀਆਂ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅਸੀਂ ਬਿਲਕੁਲ ਕੋਈ ਟਿਲ ਨਾ ਕਰਦੇ ਹੋਏ ਅੱਜ ਮਾਰਨਿੰਗ 5 ਵਜੇ ਤੋਂ ਇੱਥੇ ਸਾਡੀ ਟੀਮਸ ਲੱਗ ਗਿਆ ਮੈਮ ਆ ਕਿੱਥੋਂ ਸਮਾਨ ਕਿੱਥ ਹੁੰਦਾ ਸੀ ਜਦੋਂ ਤੁਸੀਂ ਪਿੱਛੇ ਫੜਿਆ ਸੀ ਮੈਮ ਤੇ ਹੁਣ ਇਹ ਬੱਸਾਂ ਦੇ ਥਰੂ ਆਉਣ ਲੱਗੀਆਂ ਇਹ ਅਸੀਂ ਦੋ ਵਾਰ ਲਾਸਟ ਈਅਰ ਦੀਵਾਲੀ ਦੇ ਆਸ-ਪਾਸ ਵੀ ਫੜਿਆ ਸੀ ਉਹ ਵੀ ਸੇਮ ਬੱਸੇ ਸੀਗੀਆਂ ਅੱਛਾ ਜੀ ਔਰ ਤੇ ਇਹ ਸੈਕਿੰਡ ਟਾਈਮ ਅਸੀਂ ਕੀਤਾ ਹੈ ਉਹ ਮੈਨੂੰ ਪਤਾ ਲੱਗੇਗਾ ਉਹਨਰ ਆਫ ਆਨਰ ਜਿਹੜਾ ਮੈਂ ਇਹਦਾ ਮਾਲ ਜਿਹੜਾ ਬਨੀ ਜਿਹੜੋ ਵੀ ਖੋਇਆ ਵਗੈਰਾ ਬਰਾਮਣ ਕੀ ਹਾਂ ਉਹ ਬਿੱਲ ਦੇ ਉੱਤੇ ਬਿੱਲ ਦੇ ਉੱਤੇ ਇਹਦਾ ਨਾਮ ਲਿਖਿਆ ਹੁੰਦਾ ਅੱਛਾ ਮੈਮ ਇਹਦੇ ਜਿਹੜਾ ਮਿਲਕ ਪ੍ਰੋਡਕਟ ਹੀ ਨੇ ਇਹਦੇ ਚੀਜ਼ ਨਹੀਂ ਮਿਲਕ ਪ੍ਰੋਡਕਟ ਹੀ ਹੈ ਕੀ ਕੀ ਹੈ ਥੋੜਾ ਜਿਹਾ 6 ਕੁਇੰਟਲ ਦੇ ਆਸ-ਪਾਸ ਖੋਇਆ ਹੈਗਾ ਔਰ ਰਸਗੁਲੇ ਰਸਗੁਲੇ ਇਨਕਲੂਡਿੰਗ ਰਸਗੁਲੇ 6 ਕੁਇੰਟਲ ਹੈ ਅੱਛਾ ਸੋਨ ਪਾਪੜੀ ਵੀ ਹੈ ਜੀ ਸੋਨ ਪਾਪੜੀ ਵੀ ਹੈ ਸੋਨ ਪਾਪੜੀ ਦਾ weight ਕਿੰਨਾ ਕਿਹਾ ਸੀ ਠੀਕ ਹੈ ਕਿੰਨੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਦੇ ਕੋਈ ਦੇ ਸੀ ਸੈਂਪਲਸ ਭਰ ਰਏ ਆ ਸੈਂਪਲਸ ਭਰ ਕੇ ਲੈਬ ਚ ਭੇਜਾਂਗੇ ਜੋ ਵੀ ਰਿਜ਼ਲਟਸ ਆਣਗੇ ਉਹਦੇ ਬੇਸਿਸ ਤੇ ਅਸੀਂ ਆਪਣਾ ਨੈਕਸਟ ਐਕਸ਼ਨ ਲਵਾਂਗੇ ਹੁਣ ਪ੍ਰੈਜ਼ੈਂਟ ਅਸੀਂ ਸੀਜ਼ ਕਰ ਰਹੇ ਹੈਗੇ ਆਂ ਔਰ ਉਹਨੂੰ ਅੰਦਰ ਸਿਕਿਉਰਿਟੀ ਰੱਖਾਂਗੇ ਲੋਕਾਂ ਨੂੰ ਕੀ ਸੁਨੇਹਾ ਮੈਮ ਤੇ ਦੁਕਾਨਦਾਰਾਂ ਨੂੰ ਕੀ ਅਪੀਲ ਆ ਕਿਉਂਕਿ ਲੋਕ ਜਿਹੜੇ ਮੰਗਵਾਉਂਦੇ ਨੇ ਲੋਕਾਂ ਦੀ ਜਾਂ ਨਾ ਕਰਵਾਉਂ ਕਰਦੇ ਨੇ ਜੀ ਆ ਦੇਖੋ ਲੋਕਾਂ ਨੂੰ ਤਾਂ ਇਹੀ ਅਪੀਲ ਮੈਂ ਕਰਾਂਗੀ ਕਿ ਖਾਣ ਪੀਣ ਵੇਲੇ ਬਹੁਤ ਧਿਆਨ ਦਿਓ ਔਰ ਮੋਸਟਲੀ ਅچھے ਬ੍ਰਾਂਡੇਡ ਅਚੀਆਂ ਸ਼ਾਪਸ ਤੋਂ ਖਰੀਦੋ ਉਹ ਨਾਲ ਹੀ ਮੈਂ ਐਫ ਬੀਓਸ ਨੂੰ ਰਿਕੁਐਸਟ ਕਰੂੰਗੀ ਕਿ ਤੁਸੀਂ ਜੋ ਵੀ ਦੇ ਰਹੇ ਹੋ ਉਹਨੂੰ ਸਟੈਂਡਰਡ ਮੇਨਟੇਨ ਕਰੋ ਔਰ ਕੁਝ ਵੀ ਨਕਲੀ ਜਾਂ ਕੁਝ ਵੀ ਹਾਰਮਫੁਲ ਐਡਿਡ ਮਟੀਰੀਅਲ ਦੇ ਨਾਲ ਨਾ ਸੇਲ ਕਰੋ ਤੇ ਲੋਕਾਂ ਦੀ ਸਿਹਤ ਦਾ ਧਿਆਨ ਤੁਸੀਂ ਵੀ ਰੱਖੋ ਤੇ ਲੋਕਾਂ ਨੂੰ ਖੁਦ ਵੀ ਰੱਖਣਾ ਚਾਹੀਦਾ ਠੀਕ ਹੈ ਥੈਂਕ ਯੂ ڈ�打, ڈ打, ڈ打 ڈ打, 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 打, ڈ打 ڈ打, 打,打